ਅੱਜ ਜਿਹੜੀ ਇਹ ਵੀਡੀਓ ਬਣਾ ਰਹੇ ਹਾਂ, ਜੋ ਪਿਛਲੇ ਦਿਨੀਂ ਕੱਲ੍ਹ ਹੀ ਅਜੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਇੱਕ ਫੈਸਲਾ ਲਿਆ ਗਿਆ ਕਿ ਹਰਿਆਣੇ ਨੂੰ ਪੰਤਾਲੀ ਸੌ ਕਿਊਸਕ ਪਾਣੀ ਜਿਹੜਾ ਉਹ ਦਿੱਤਾ ਜਾਊਗਾ। ਇਸ ਪਾਣੀ ਦੇ ਮਸਲੇ ਤੇ ਪਹਿਲਾਂ ਵੀ ਬਹੁਤ ਰਾਮ ਰੌਲੇ ਪੈਂਦੇ ਰਹੇ। ਪੁਰਾਣੇ ਸਮੇਂ ਦੇ ਵਿੱਚ ਐਸ ਵਾਈ ਐਲ ਨਹਿਰ ਚੱਲੀ, ਉਹਦਾ ਬੜਾ ਰਾਮ ਰੌਲਾ ਪਿਆ, ਧਰਨੇ ਲੱਗੇ, ਮੁਜ਼ਾਹਰੇ ਹੋਏ ਤੇ ਉਹ ਰੁਕੀ ਵਿੱਚੇ ਹੀ, ਉਹ ਅੱਗੇ ਚੱਲ ਨਹੀਂ ਸਕੀ। ਉਸ ਤੋਂ ਬਾਅਦ ਵੀ ਕਈ ਵਾਰ ਇਹ ਚੱਲਦੇ ਰਹੇ ਨੇ। ਇੱਕ ਹੋਰ ਇੱਧਰ ਸਮਾਣਾ ਸਾਈਡ ਤੋਂ ਵੀ ਇੱਕ ਹਰਿਆਣੇ ਨੂੰ ਨਿਕਲੀ ਹੋਈ ਨਹਿਰ, ਉਹ ਵੀ ਨਹੀਂ ਚੱਲ ਸਕੀ, ਉਹ ਵੀ ਰਾਹ 'ਚ ਹੀ ਖੜੀ ਹੈ। ਮੇਰਾ ਖਿਆਲ ਰੋਹਤਕ ਨੂੰ ਸ਼ਾਇਦ ਨਿਕਲਦੀ। ਤੇ ਹੁਣ ਜਦੋਂ ਪੰਜਾਬ ਦੇ ਕੋਲ ਹੀ ਪਾਣੀ ਆਪਣੇ ਕੋਲ ਹੈ ਨਹੀਂਗਾ ਵਾਧੂ, ਤੇ ਹਰਿਆਣੇ ਨੂੰ ਕਿੱਥੋਂ ਪਾਣੀ ਦਿੱਤਾ ਜਾ ਸਕਦਾ, ਜਦੋਂ ਕਿ ਹਰਿਆਣੇ ਦਾ ਜੋ ਬਣਦਾ ਹਿੱਸਾ ਆ ਉਹਨੂੰ ਪਹਿਲਾਂ ਦਿੱਤਾ ਜਾ ਚੁੱਕਿਆ ਹੈ। ਔਰ ਹਰਿਆਣੇ ਨੇ ਹੋਰ ਮੰਗ ਕਰਤੀ ਕਿ ਸਾਡੇ ਕੋਲ ਪੀਣ ਵਾਲਾ ਪਾਣੀ ਨਹੀਂ ਬਚਿਆ, ਸਾਨੂੰ ਪਚਾਸੀ ਸੌ ਕਿਊਸਕ ਪਾਣੀ ਹੋਰ ਦਿੱਤਾ ਜਾਵੇ। ਤੇ ਪੰਜਾਬ ਸਰਕਾਰ ਨੇ ਉਹਨਾਂ ਨੂੰ ਜਵਾਬ ਭੇਜਤਾ ਕਿ ਪੰਜਾਬ ਕੋਲ ਪਾਣੀ ਹੈ ਨਹੀਂਗਾ, ਅਸੀਂ ਪਾਣੀ ਤੁਹਾਨੂੰ ਨਹੀਂ ਦੇ ਸਕਦੇ। ਤੇ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਕੇਂਦਰੀ ਮੰਤਰੀਆਂ ਨੂੰ ਲਿਖ ਕੇ ਚਿੱਠੀ ਭੇਜ ਕੇ ਦੱਸ ਦਿੱਤਾ ਗਿਆ ਕਿ ਅਸੀਂ ਪੰਤਾਲੀ ਸੌ ਕਿਊਸਕ ਪਾਣੀ ਦੇਣ ਨੂੰ ਤਿਆਰ ਹਾਂ। ਅਸੀਂ ਇਹਦੀ ਘੋਰ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਕਿ ਪੰਜਾਬ ਦੇ ਹਿੱਸੇ ਦਾ ਪਾਣੀ ਖੋਹ ਕੇ ਦੂਜੀ ਸਟੇਟ ਨੂੰ ਕਿਵੇਂ ਦਿੱਤਾ ਜਾਊਗਾ। ਇਹ ਗਲਤ ਹੈ ਬਿਲਕੁਲ ਵੀ, ਇਹ ਨਹੀਂ ਹੋਣਾ ਚਾਹੀਦਾ, ਨਾ ਸਾਰੇ ਪੰਜਾਬੀਆਂ ਨੇ ਹੋਣ ਦੇਣਾ। ਇਸ ਕਰਕੇ ਜਿਹੜਾ ਵੀ ਫੈਸਲਾ ਬਿਆਸ ਮੈਨੇਜਮੈਂਟ ਬੋਰਡ ਨੇ ਕੀਤਾ ਹੈ ਉਹਨੂੰ ਬਦਲਣ ਦਾ ਯਤਨ ਕਰੇ, ਉਹਨੂੰ ਬਦਲੇ, ਨਹੀਂ ਤੇ ਪੰਜਾਬ ਦੇ ਹਾਲਾਤ ਜਿਹੜੇ ਨੇ ਅੱਗੇ ਪਹਿਲਾਂ ਬਦ ਤੋਂ ਬਦਤਰ ਹੋਏ ਪਏ ਨੇ। ਇਸ ਕਰਕੇ ਅਸੀਂ ਇਹਦੀ ਘੋਰ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਔਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ ਜਿਹੜਾ, ਉਹਨਾਂ ਨੂੰ ਇਹ ਅਪੀਲ ਕਰਦਾ ਕਿ ਇਹਨੂੰ ਬੰਦ ਕਰੋ ਤੇ ਕੇਂਦਰ ਸਰਕਾਰ ਦੀ ਨਿੰਦਿਆ ਕਰਦੇ ਹਾਂ, ਜਿਹੜਾ ਕਿ ਕੇਂਦਰ ਸਰਕਾਰ ਜ਼ਬਰਦਸਤੀ ਪੰਜਾਬ ਦੇ ਨਾਲ ਧੱਕਾ ਹੱਦ ਤੋਂ ਵੱਧ ਕਰਨ ਦਾ ਯਤਨ ਕਰਦੀ ਹੈ। ਇਹ ਨਹੀਂ ਕਰਨਾ ਚਾਹੀਦਾ। ਪੁਰਾਣੀਆਂ ਕਿਹੜਾ ਜਿਹੜੀਆਂ ਦੋ ਹਜ਼ਾਰ ਵੀਹ ਦੇ ਵਿੱਚ ਜਿਹੜਾ ਅੰਦੋਲਨ ਚੱਲਿਆ ਸੀ, ਉਸ ਅੰਦੋਲਨ ਨੇ ਕੇਂਦਰ ਸਰਕਾਰ ਨੂੰ ਝੁਕਾ ਕੇ ਜਿਹੜੇ ਕਾਨੂੰਨ, ਕਾਲੇ ਕਾਨੂੰਨ ਜਿਹੜੇ ਆਏ ਸੀ, ਉਹ ਵਾਪਸ ਕਰਾਏ ਸਨ। ਸਾਨੂੰ ਐ ਸ਼ੱਕ ਪੈਂਦਾ ਕਿ ਕੇਂਦਰ ਸਰਕਾਰ ਅਜੇ ਵੀ ਉਹੀ ਕਿਹੜਾ ਜਿਹੜੀਆਂ ਨੇ ਉਹ ਕੱਢਣ ਦਾ ਯਤਨ ਕਰਦੀ ਹੈ। ਬਿਲਕੁਲ ਗਲਤ ਹੈ ਗੱਲ। ਅਸੀਂ Bharti Kisaan Union Shadipur ਦੀ ਸੂਬਾ ਕਮੇਟੀ ਵੱਲੋਂ ਫੈਸਲਾ ਕੀਤਾ ਗਿਆ ਕਿ ਬਿਲਕੁਲ ਵੀ ਇਹ ਜਿਹੜਾ ਫੈਸਲਾ ਗਲਤ ਆ, ਇਹਦੀ ਨਿੰਦਿਆ ਕਰਾਂਗੇ ਤੇ ਜੋ ਫੈਸਲਾ ਪੰਜਾਬ ਦਾ ਹੋਵੇਗਾ ਐਸਕੇਐਮ ਵੱਲੋਂ ਕੀਤਾ ਜਾਊਗਾ। ਡਟ ਕੇ ਲੜਾਈ ਲੜਨੀ ਪਈ ਤਾਂ ਲੜਾਂਗੇ। ਪੰਜਾਬ ਦੀ ਇੱਕ ਇੱਕ ਬੂੰਦ ਹੈ ਜਿਹੜੀ ਉਹ ਪਾਣੀ ਦੀ ਬਾਹਰ ਨਹੀਂ ਜਾਣ ਦਿੱਤੀ ਜਾਊਗੀ। ਹਿੱਸੇ ਮੁਤਾਬਕ ਜੋ ਭਰਾਵਾਂ ਦੀ ਵੰਡ ਹੁੰਦੀ ਹੈ, ਉਹਦੇ ਮੁਤਾਬਕ ਜਿਹੜਾ ਜਾਂਦਾ ਪਾਣੀ ਉਹ ਜਾਣਾ ਚਾਹੀਦਾ, ਫਾਲਤੂ ਪਾਣੀ ਨਹੀਂ ਦਿੱਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।